ਮਾਹੀ, ਪੈ ਜਾ ਪੁੱਤ, ਸੌਂ ਜਾ, ਮੈਂ ਕੰਮ ਕਰਨਾ, ਪੈ ਜਾ। ਪੈ ਜਾ। ਪੈ ਜਾ।
ਇਹ ਕੋਈ ਕੰਮ ਕੁੰਮ ਕਰ ਲਿਆ ਕਰ ਕਿ ਬਸ ਇਹਨੂੰ ਹੀ ਤੂੰ ਚੰਬੜੀ ਰਹਿਣਾ ਵਾ ਹਰ ਵੇਲੇ? ਤੇ ਰਾਤੀ ਗੋਲਡੀ ਆਇਆ ਫਿਰ, ਤੂੰ ਮੈਨੂੰ ਦੱਸਿਆ ਨਹੀਂ।
ਮੰਮੀ, ਉਹ ਸਵੇਰੇ ਉਹਨਾਂ ਨੂੰ ਕੋਈ ਕੰਮ ਸੀਗਾ, ਉਹ ਸਵੇਰੇ ਰਾਤ ਹਨੇਰੇ ਆਏ ਸੀਗੇ ਤੇ ਸਵੇਰੇ ਚਲੇ ਗਏ, ਦੋ ਦਿਨਾਂ ਲਈ ਬਾਹਰ ਗਏ ਆ ਉਹ।
ਲੈ, ਦੋ ਦਿਨਾਂ ਲਈ ਉਹ ਘਰੇ ਨਹੀਂ ਹੈਗਾ ਤੇ ਤੂੰ ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ ਵੀ ਮੈਂ ਮੰਮੀ ਨੂੰ ਦੱਸਾਂ, ਨਾ ਮੈਨੂੰ ਉਹ ਦੱਸ ਕੇ ਗਿਆ।
ਮੰਮੀ, ਉਹ ਸਵੇਰੇ ਸਾਝਰੇ ਚਲੇ ਗਏ। ਕੀ ਹੋ ਗਿਆ? ਕੀ ਗੱਲ ਸੀਗੀ?
ਕੰਮ ਸੀ ਮੈਨੂੰ ਕੋਈ, ਮੈਂ ਗੱਲ ਕਰਨੀ ਸੀ ਉਹਦੇ ਨਾਲ ਕੋਈ। ਨਾਲੇ ਤੂੰ ਇਹਨੂੰ ਇੱਥੇ ਪਾਤਾ, ਇੱਥੇ ਹੁਣ ਮੈਂ ਬਹਿਣਾ, ਇਹਨੂੰ ਅੰਦਰ ਪਾ ਦਿੰਦੀ।
ਤੁਸੀਂ ਅੰਦਰ ਬਹਿ ਜਾਓ ਹੁਣ, ਮੈਂ ਇੱਥੇ ਸੌਂ ਗਈ, ਪਾਤਾ ਮੈਂ ਇਹਨੂੰ, ਤੁਸੀਂ ਅੰਦਰ ਬਹਿ ਜਾਓ।
ਬਸ ਤੁਹਾਡੇ ਕੋਲ ਤਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ, ਇਹੋ ਗੱਲਾਂ ਨੇ। ਇੱਕ ਤਾਂ ਚੀਜ਼ ਮੌਕੇ ਤੇ ਕੋਈ ਚੀਜ਼ ਨਹੀਂ ਲੱਭਦੀ, ਪਤਾ ਨਹੀਂ ਕਿੱਥੇ ਸੁੱਟ ਛੱਡਦੀ ਆ।
ਮੰਮੀ, ਮੈਂ ਸੋਚਦੀ ਸੀਗੀ ਵੀ ਇਹ ਗਏ ਹੋਏ ਆ ਦੋ ਦਿਨਾਂ ਲਈ, ਵੀ ਸਿੰਮੂ ਸਕੂਲੋਂ ਆਜੂ ਜਦੋਂ ਮੈਂ ਵੀਰੇ ਹੁਣਾਂ ਕੰਨੀ ਜਾ ਆਵਾਂ।
ਅੱਛਾ, ਉਹ ਘਰੇ ਨਹੀਂ ਹੈਗਾ, ਬਾਕੀ ਤਾਂ ਸਾਰੇ ਘਰੇ ਆ ਨਾ। ਕਿਤੇ ਨਹੀਂ ਜਾਣਾ, ਬੈਠ ਜਾ ਇੱਥੇ ਆਰਾਮ ਨਾਲ।
ਮੰਮੀ, ਉਹ ਹੈ ਨਹੀਂ ਕਿ ਦੋ ਦਿਨ ਮੈਨੂੰ ਜਾ ਆਉਣ ਦੋ, ਤੁਸੀਂ ਐਂ ਕਿਉਂ ਕਰਦੇ ਹੁੰਦੇ ਹੋ?
ਅੱਛਾ, ਦੋ ਦਿਨ ਤੂੰ ਉੱਥੇ ਜਾਣਾ ਵਾ ਤੇ ਪਿੱਛੋਂ ਘਰ ਦਾ ਕਿੱਦਾਂ ਸਰਨਾ ਵਾ, ਉਹ ਨਹੀਂ ਤੈਨੂੰ ਪਤਾ? ਨਾਲੇ ਮੈਂ ਆਪ ਕਿਤੇ ਕੰਮ ਜਾਣਾ ਵਾ, ਬੈਠੀ ਰਹਿ ਚੁੱਪ ਕਰਕੇ, ਕਿਤੇ ਨਹੀਂ ਜਾਣਾ ਹੈਗਾ ਤੂੰ। ਜਾ ਕੇ ਤੇ ਕੋਈ ਕੰਮ ਕੁੰਮ ਕੇ ਦੇਖ ਲਾ, ਬਸ ਬਹਾਨਾ ਲੱਭ ਲੈਂਦੀ ਆ ਫਿਰਨ ਦਾ।
ਹਾਂ ਭਾਈ, ਕੀ ਕਰਦੇ ਹੋ? ਝਾੜੂ ਫੇਰਦੀ ਐ?
ਆਜੋ ਆਂਟੀ। ਹਾਂਜੀ, ਆਜੋ ਆਜੋ, ਲੰਘ ਆਓ।
ਅੱਛਾ, ਮੰਮੀ ਤੇਰੀ?
ਮੰਮੀ ਅੰਦਰ ਆ, ਲੰਘ ਜਾਓ।
ਅੱਛਾ, ਠੀਕ ਆ।
ਹੋਰ ਪਵਾੜਿਆਂ ਦੀ ਜੜ ਆ ਗਈ। ਪਹਿਲਾਂ ਨਹੀਂ ਸੀ ਮਾਣ, ਸਿਆਪਾ ਪਾ ਕੇ ਫੇਰ ਤੁਰਦੀ ਲੱਗੂਗੀ।
ਹਾਂ।
ਆਜੋ।
ਪਈ ਐ?
ਹਾਂ, ਬਸ ਉਦਾਂ ਹੀ, ਅੱਜ ਨਾ ਸਰੀਰ ਨਹੀਂ ਸੀ ਠੀਕ ਲੱਗਦਾ।
ਅੱਛਾ।
ਹਾਂ, ਬਹਿ ਜਾਓ। ਹੋਰ?
ਕੀ ਗੱਲ ਹੋ ਗਈ? ਦਵਾਈ ਦਵੂਈ ਲੈ ਲੈਣੀ ਤੀ।
ਲਈ ਆ ਦਵਾਈ, ਬਸ ਏਦਾਂ ਹੀ ਬੀਪੀ ਬੂਪੀ ਘਟਿਆ ਵਧਿਆ ਰਹਿੰਦਾ ਵਾ।
ਅੱਛਾ।
ਹਾਂ।
ਮੈਂ ਕਿਹਾ ਚੱਲ ਮੈਂ ਨਾ ਮਾਰ ਆਵਾਂ ਗੇੜਾ।
ਨਹੀਂ, ਚੰਗਾ ਕੀਤਾ ਜੇ।
ਹਾਂ, ਮੈਂ ਕਿਹਾ ਤੂੰ ਤਾਂ ਨਹੀਂ ਆਈ, ਹੁਣ ਮੈਂ ਹੀ ਜਾਵਾਂ, ਜਾ ਕੇ ਗੇੜਾ ਮਾਰ ਕੇ ਆਉਣੀ ਆ, ਨਾਲੇ ਕੁਛ ਦੱਸੂਗੀ ਮੈਨੂੰ ਵੀ ਦੇਖ ਲੈ ਕੀ ਬਣਨਾ ਹੈ, ਕੀ ਕਰਨਾ ਹੈ।
ਦੱਸਣਾ ਕੀ ਸੀ ਭੈਣੇ, ਰਾਤ ਕਿਤੇ ਮੁੰਡਾ ਲੇਟ ਆਇਆ ਵਾ ਗੋਲਡੀ।
ਅੱਛਾ।
ਤੇ ਸਵੇਰੇ ਤੜਕੇ ਹੀ ਉੱਠ ਕੇ ਚਲਾ ਗਿਆ, ਕਹਿੰਦੀ 2 ਦਿਨਾਂ ਲਈ ਗਿਆ ਕਿਤੇ।
ਅੱਛਾ।
ਇਹਨੇ ਮੈਨੂੰ ਦੱਸਿਆ ਹੀ ਨਹੀਂ ਰਾਤ ਜਦੋਂ ਆਇਆ।
ਅੱਛਾ।
ਤੇ ਮੇਰੀ ਗੱਲ ਹੀ ਨਹੀਂ ਹੋਈ।
ਫੇਰ?
ਹੋਰ।
ਸਮਾਂ ਹੁਣ ਨਹੀਂ ਤੇ ਚੱਲ ਨਿਬੜੇ ਕੰਮ ਜੋ ਕੋਈ ਕਰਨਾ ਹੈਗਾ।
ਹਾਂ, ਮੇਰੀ ਗੱਲ ਹੀ ਨਹੀਂ ਹੋਈ। ਹੁਣ ਆਊਗਾ 2 ਦਿਨਾਂ ਬਾਅਦ।
ਅੱਛਾ।
ਫੇਰ ਵੇਖੂੰਗੀ। ਹੁਣ ਇਹਨੇ ਰੱਟ ਚੱਕੀ ਆ ਵੀ 2 ਦਿਨ ਗੋਲਡੀ ਨਹੀਂ ਇੱਥੇ ਹੈਗਾ ਤੇ ਮੈਂ ਆਖੇ ਆਪਦੇ ਭਰਾ ਭਰਜਾਈ ਕੋਲ ਹੋ ਆਵਾਂ। ਤੈਨੂੰ ਪਤਾ ਹੀ ਆ ਇਹਦੀ ਭਰਜਾਈ ਕਿੱਡੀ ਅੜਬ ਆ, ਉਹ ਤਾਂ ਇਹਨੂੰ ਇੰਨੀਆਂ ਉਂਗਲਾਂ ਦਿੰਦੀ ਆ।
ਅੱਛਾ, ਤੇ ਫੇਰ ਕੋਈ ਗੱਲ ਨਹੀਂ, ਜੇ ਜਾਂਦੀ ਹੈ ਜਾਣ ਦੇ, 2 ਦਿਨ ਜਾਂਦੀ ਹੈ, 4 ਦਿਨ ਜਾਂਦੀ ਹੈ, ਜਾ ਆਉਣ ਦੇ।
ਲੈ, ਇਹਦੇ ਤਾਂ ਹੋਰ ਤੇਵਰ ਵਿਗੜ ਜਾਣੇ ਆ। ਇਹਦੀ ਭਰਜਾਈ ਨੇ ਪਤਾ ਇਹਨੂੰ ਕਿੰਨੀਆਂ ਚੱਕਣਾਂ ਦੇਣੀਆਂ ਨੇ। ਨਾਲੇ ਫਿਰ ਆਪੇ ਆਪਦਾ ਘਰ ਸਾਂਭੇ, ਮੈਂ ਕੀ ਦੇਖਾਂ।
ਅੱਛਾ।
ਹਾਂ, ਹੋਰ।
ਹਾਂ, ਇਹ ਵੀ ਗੱਲ ਤੇਰੀ ਠੀਕ ਆ।
ਨਹੀਂ, 2 ਦਿਨ ਦੀ ਗੱਲ ਆ, ਆਉਂਦਾ ਵਾ ਗੋਲਡੀ, ਮੈਂ ਫਿਰ ਉਹਦੇ ਨਾਲ ਗੱਲ ਕਰਕੇ ਫਿਰ ਪੱਕੀ ਹੋਈ ਭੇਜੂੰਗੀ ਇਹਨੂੰ।
ਅੱਛਾ। ਦੇਖ ਲਓ ਭਾਈ, ਕਿਵੇਂ ਜਿਵੇਂ ਤੁਹਾਨੂੰ ਠੀਕ ਲੱਗਦਾ, ਚਾ ਉਵੇਂ ਕਰ ਲਓ, ਪੁੱਤ ਵੀ ਜ਼ਰੂਰ ਚਾਹੀਦਾ।
ਹੋਰ।
ਹਾਂ, ਇਹ ਤਾਂ ਕੰਮ ਜ਼ਰੂਰ ਕਰਨਾ।
ਪਾਣੀ ਪੀ ਲਓ।
ਹਾਂ।
ਕਦੋਂ ਦੀ ਆਂਟੀ ਤੇਰੀ ਆਈ ਆ, ਤੂੰ ਹੁਣ ਪਾਣੀ ਲੈ ਕੇ ਆਈ ਆ। ਚਾਹ ਵੀ ਧਰਦੀ ਹੁਣ ਘੁੱਟ। ਹੁਣ ਮੈਨੂੰ ਤੂੰ ਹੀ ਦੱਸ ਭੈਣੇ, ਮੈਂ ਕੀ ਕਰਾਂ?
ਇਹਨੂੰ ਪੁੱਛ ਲੈ, ਇਹਦੇ ਨਾਲ ਸਲਾਹ ਕਰ ਲੈ। ਜੇ ਗੋਲਡੀ ਤਾਂ ਪਤਾ ਕਰ, ਗੋਲਡੀ ਨਾਲ ਤਾਂ ਗੱਲ ਕਰੋਗੇ ਹੀ ਤੁਸੀਂ। ਗੋਲਡੀ ਜਿਵੇਂ ਕਹੂਗਾ, ਤੁਸੀਂ ਆਪ ਦੇਖਿਓ, ਨਹੀਂ ਤੇ ਫਿਰ ਨਾਲ ਇਹਨੂੰ ਵੀ ਪੁੱਛ ਲਈ, ਵੀ ਇਹਦੇ ਨਾਲ ਵੀ ਸਲਾਹ ਕਰ ਲਿਓ।
ਮੈਂ ਇਹਦੇ ਨਾਲ ਕਾਹਦੀ ਸਲਾਹ ਕਰਾਂ? ਇਹਨੂੰ ਤਾਂ ਜੋ ਮੈਂ ਕਹੂੰਗੀ ਇਹਨੂੰ ਮੰਨਣਾ ਹੀ ਪੈਣਾ ਵਾ। ਇਹਨੂੰ ਮੈਂ ਕਾਹਦੀ ਸਲਾਹ ਕਰਕੇ ਦੱਸਾਂ?
ਇਹਨੂੰ ਹੁਣ ਤੂੰ ਪੁੱਛ ਲਈ ਭਾਈ, ਇਹਦਾ ਪੁੱਛਣਾ ਜ਼ਰੂਰੀ ਆ। ਇਹਨੂੰ ਪੁੱਛੇ ਬਗੈਰ ਗੱਲ ਨਹੀਂ ਬਣਨੀ। ਕੱਲ੍ਹ ਕਲਾਂ ਨੂੰ ਕੋਈ ਸੌ ਉੱਨੀ ਇੱਕੀ ਗੱਲ ਹੋ ਗਈ, ਕੋਈ ਕੇਸ ਲਾਤਾ, ਫਿਰ ਕੀ ਕਰਾਂਗੇ? ਠੀਕ ਹੈ, ਫਿਰ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਕੀ ਚੱਲਦਾ, ਫਿਰ ਆਪਾਂ ਔਖੇ ਹੋ ਜਾਂਗੇ। ਠੀਕ ਹੈ।
ਇਹ ਤਾਂ ਗੱਲ ਮੈਂ ਸੋਚੀ ਨਹੀਂ। ਇਹ ਤਾਂ ਹੋ ਸਕਦਾ, ਅੱਜ ਕੱਲ੍ਹ ਤਾਂ ਜੈ ਵੱਡੇ ਦੇ ਕੁੜੀਆਂ ਦੀ ਤਾਂ ਸੁਣਦੇ ਵੀ ਜ਼ਿਆਦੀ ਆ।
ਹਾਂ, ਸੁਣਦੇ ਨੇ।
ਹੋਰ ਇਹਦਾ ਕੀ ਲੈਣਾ, ਇਹ ਤਾਂ ਝੂਠਾ ਸੱਚਾ ਕੋਈ ਕੇਸ ਕਰ ਦੂਗੀ।
ਕਰ ਦੂਗੀ, ਹੋਰ ਪੱਟੇ ਜਾਓਗੇ।
ਹੋਰ।
ਹਾਂ।
ਹੋਰ ਪੋਤਾ ਲੱਭਦੀ ਲੱਭਦੀ ਮੁੰਡਾ ਵੀ ਗਵਾਵਾਂ ਹੱਥੋਂ।
ਹਾਂ, ਸਿਆਣੇ ਬਣੋ, ਠੀਕ ਹੈ, ਉਹਦੀ ਰਾਏ ਤੋਂ ਬਗੈਰ ਗੱਲ ਨਹੀਂ ਬਣਨੀ।
ਆਹੋ।
ਹਾਂ।
ਹਾਂ, ਤਲਾਕ ਤਾਂ ਇਹਨੇ ਭੈਣੇ ਦੇਣਾ ਨਹੀਂ।
ਦੇਣਾ ਨਹੀਂ।
ਤੇ ਨਾਲ ਰਹਿਣ ਨੂੰ ਮੰਨੂਗੀ ਉਹਦੇ?
ਨਹੀਂ, ਮੈਂ ਲੱਗਦਾ ਨਹੀਂ। ਕੌਣ ਕੱਟਦੀਆਂ ਨੇ ਅੱਜ ਕੱਲ੍ਹ? ਨਹੀਂ ਕਰਨ ਬਣਨਾ ਇਹ ਕੰਮ। ਹਾਂ।
ਇਹ ਤਾਂ ਫਿਰ ਇਹਨੂੰ ਪਿਆਰ ਨਾਲ ਮਨਾਉਣਾ
ਇਹਨੂੰ ਪੈਣਾ। ਸਹਿਮਤ ਹੋ ਇਹਦੇ ਨਾਲ, ਇਹਦੇ ਨਾਲ ਗੱਲ ਕਰੋ, ਮਨਾਓ ਇਹਨੂੰ।
ਚਲੋ ਠੀਕ ਆ, ਮੈਂ ਅੱਜ ਗੱਲ ਕਰਦੀ ਆ ਇਹਦੇ ਨਾਲ ਫਿਰ। ਹੁਣ ਤਾਂ ਗੋਲਡੀ ਵੀ ਇੱਥੇ ਨਹੀਂ ਹੈਗਾ।
ਹਾਂ, ਆ ਜਾਊਗਾ ਜਦ ਤੱਕ ਚੱਲ।
ਗੱਲ ਕਰਦੀ ਆ ਪਿਆਰ ਨਾਲ, ਵਡਿਆ ਕੇ ਕਹਿੰਨੀ ਆ ਵੀ ਨਾਲੇ ਚੱਲ ਲਾ ਆ 2 ਦਿਨ ਪੇਕੇ, ਆਪੇ ਫਿਰ ਆਪਦੀ ਭਰਜਾਈ ਨਾਲ, ਭਰਾ ਨਾਲ ਵੀ ਸਲਾਹ ਕਰ ਲੂਗੀ।
ਕਰ ਲੂਗੀ, ਪਤਾ ਲੱਗ ਜੂ ਤੁਹਾਨੂੰ ਵੀ ਵੀ ਕੀ ਬਣਿਆ, ਬਣਦਾ ਕੀ ਨਹੀਂ ਬਣਦਾ।
ਚਲੋ ਦੇਖਦੀ ਆ ਫਿਰ ਮੈਂ।
ਹਾਂ, ਚੱਲ ਠੀਕ ਹੈ, ਮੈਂ ਫਿਰ ਚੱਲਦੀ ਹਾਂ।
ਨਹੀਂ, ਬਹਿ ਜਾਓ, ਚਾਹ ਧਰੀ ਆ ਉਹਨੇ।
ਨਹੀਂ, ਚਾਹ ਨਹੀਂ ਪੀਣੀ ਮੈਂ, ਚਾਹ ਨਹੀਂ ਮੈਂ ਪੀਣੀ ਹੈਗੀ। ਹੁਣ ਮੈਨੂੰ ਜਾਣ ਦੇ, ਚੱਲ ਫੇਰ ਸਹੀ ਜੋ ਅੱਗੇ ਹੋਊਗਾ।
ਚਲੋ ਮੈਂ ਦੱਸ ਦੂੰਗੀ ਫਿਰ ਤੁਹਾਨੂੰ।
ਹਾਂ। ਠੀਕ ਹੈ, ਠੀਕ ਹਾਂ, ਚਲ ਠੀਕ ਹੈ ਭਾਈ।
ਗੱਲ ਕਰਕੇ ਇਹਦੇ। ਮੈਨੂੰ ਹੋਰ ਹੀ ਨਵੀਂ ਟੈਨਸ਼ਨ ਦੇ ਗਈ ਆ। ਦੱਸ, ਹੁਣ ਮੈਨੂੰ ਇਹਦੇ ਨਾਲ ਗੱਲ ਕਰਨੀ ਪੈਣੀ ਆ। ਮੇਰਾ ਤਾਂ ਇਹਨੂੰ ਬੁਲਾਉਣ ਨੂੰ ਵੀ ਜੀ ਨਹੀਂ ਕਰਦਾ। ਚੱਲ, ਮਤਲਬ ਪਿੱਛੇ ਕਰਨੀ ਪੈਣੀ ਆ। ਏ ਇੰਦੂ, ਮੇਰੀ ਗੱਲ ਸੁਣੀ।
ਆਈ ਮੰਮੀ। ਹਾਂਜੀ ਮੰਮੀ।
ਉਰੇ ਆ ਬੈਠ, ਮੈਂ ਗੱਲ ਕਰਨੀ ਆ ਇੱਕ ਤੇਰੇ ਨਾਲ।
ਹਾਂਜੀ।
ਮੇਰੀ ਨਾ ਸਾਰੀ ਗੱਲ ਠੰਡੀ ਹੋ ਕੇ ਦਿਮਾਗ ਨਾਲ ਸੁਣੀਂ ਪਹਿਲਾਂ, ਫੇਰ ਮੈਨੂੰ ਅੱਗਿਓਂ ਜਵਾਬ ਦਈਂ। ਪਹਿਲਾਂ ਹੀ ਨਾ ਨੰਨਾ ਧਰ ਦਵੀਂ।
ਬੋਲੋ।
ਵੇਖ, ਪਹਿਲਾਂ ਤੇਰੇ ਕਿੰਨੇ ਚਿਰ ਬਾਅਦ ਰੱਬ ਨੇ ਜੇ ਸੁਣੀ ਆ ਤੇ ਧੀ ਦੇਤੀ, ਫਿਰ ਇੰਨੇ ਚਿਰ ਬਾਅਦ ਫੇਰ ਦੁਬਾਰਾ ਫੇਰ ਧੀ ਦੇਤੀ ਹੈ, ਦੋ ਧੀਆਂ ਹੋ ਗਈਆਂ। ਹੁਣ ਪੁੱਤ ਮੇਰਾ ਕੱਲਾ। ਅੱਗੇ ਮੈਨੂੰ ਤੇਰੇ ਤੋਂ ਕੋਈ ਆਸ ਨਹੀਂ ਵੀ ਤੂੰ ਮੈਨੂੰ ਪੋਤੇ ਦਾ ਮੂੰਹ ਦਿਖਾਏਂਗੀ। ਮੈਂ ਤਾਂ ਦੇਖ ਇਹ ਕਹਿੰਦੀ ਸੀ ਵੀ ਆਪਾਂ ਗੋਲਡੀ ਦਾ ਦੂਜਾ ਵਿਆਹ ਕਰ ਦਈਏ।
ਹਾਏ ਮੰਮੀ, ਤੁਸੀਂ ਇਹ ਗੱਲ ਸੋਚ ਕਿਵੇਂ ਲਈ ਤੁਸੀਂ ਇਹ? ਮੈਂ ਆਪਦੀਆਂ ਦੋ ਧੀਆਂ ਕਿੱਥੇ ਲੈ ਕੇ ਜਾਊਂਗੀ?
ਨਾ ਤੇਰੀਆਂ ਦੋ ਧੀਆਂ ਦਾ ਮੈਨੂੰ ਠੇਕਾ ਏ? ਮੈਂ ਤਾਂ ਗੱਲ ਸੋਚਣੀ ਹੋਈ ਆ। ਜਦੋਂ ਮੈਨੂੰ ਅੱਗਿਓਂ ਮੇਰਾ ਪੋਤੇ ਦਾ ਮੂੰਹ ਨਹੀਂ ਦਿਸਣਾ ਤੇ ਮੈਂ ਤਾਂ ਫਿਰ ਉਹਦਾ ਆਪਦੇ ਪੁੱਤ ਬਾਰੇ ਕੁਛ ਸੋਚਣਾ ਹੀ ਆ। ਮੇਰਾ ਪੁੱਤ ਤਾਂ ਦੱਬ ਜੂਗਾ ਇਹਨਾਂ ਦੇ ਬੋਝ ਨਾਲ ਹੀ।
ਨਾ ਮੰਮੀ, ਜੇ ਤੁਸੀਂ ਦੂਜਾ ਵਿਆਹ ਕਰ ਵੀ ਲਿਆ, ਜੇ ਫੇਰ ਕੁੜੀਆਂ ਹੋ ਗਈਆਂ, ਫੇਰ ਕੀ ਕਰੋਗੇ?
ਨਹੀਂ।
ਫੇਰ ਤੀਜਾ ਕਰੋਗੇ?
ਨਹੀਂ, ਫੇਰ ਨਹੀਂ ਕੁੜੀਆਂ ਹੁੰਦੀਆਂ, ਮੈਨੂੰ ਪਤਾ ਹੈ। ਫੇਰ ਤਾਂ ਮੇਰੀ ਬਹੂ ਜਿਹੜੀ ਦੂਜੀ ਆਊਗੀ ਨਾ, ਉਹਨੇ ਮੈਨੂੰ ਪੋਤਾ ਦੇ ਦੇਣਾ। ਕੋਈ ਜ਼ਰੂਰੀ ਨਹੀਂ ਆ ਵੀ ਜੇ ਤੂੰ ਕੁੜੀਆਂ ਜੰਮਦੀ ਆ ਤਾਂ ਅਗਲੀ ਵੀ ਕੁੜੀਆਂ ਹੀ ਜੰਮੂਗੀ।
ਮੈਂ ਤਾਂ ਨਹੀਂ ਮੰਮੀ ਹੋਣ ਦੇਣਾ ਦੂਜਾ ਵਿਆਹ, ਜਿਹੜਾ ਕੁਛ ਮਰਜ਼ੀ ਕਰੋ ਨਾ ਕਰੋ।
ਇੰਦੂ ਦੇਖ, ਇਹ ਤਾਂ ਗੱਲ ਨਹੀਂ ਨਾ ਫਿਰ ਠੀਕ ਹੈ।
ਨਹੀਂ, ਇਹ ਤੁਸੀਂ
ਨਹੀਂ, ਤੁਸੀਂ ਦੋਵੇਂ, ਤੈਨੂੰ ਮੈਂ ਕਿਹੜਾ ਘਰੋਂ ਕੱਢਦੀ ਪਈ ਆ? ਤੁਸੀਂ ਦੋਵੇਂ ਆਪਦੀਆਂ ਭੈਣਾਂ ਭੈਣਾਂ ਬਣ ਕੇ ਰਹੀ ਜਾਇਓ, ਹੈਂ, ਤੇ ਮੈਨੂੰ ਮੇਰਾ ਪੋਤਾ ਮਿਲ ਜੂਗਾ।
ਮੈਨੂੰ ਤਾਂ ਤੁਸੀਂ ਹੁਣ ਨਹੀਂ ਟਿਕਣ ਦਿੰਦੇ ਮੰਮੀ, ਫੇਰ ਤੁਸੀਂ ਮੈਨੂੰ ਕਿੱਥੋਂ ਟਿਕਣ ਦਓਗੇ?
ਨਹੀਂ, ਮੈਂ ਤੈਨੂੰ ਕਿਹੜਾ ਬਾਹੋਂ ਫੜ ਕੇ ਘਰੋਂ ਕੱਢਿਆ? ਤੂੰ ਮੇਰੇ ਸਿਰ ਤੇ, ਤੂੰ ਮੇਰੇ ਸਿਰ, ਕਿੱਥੇ ਮੁੰਡੇ ਆ?
ਮੁੰਡੇ ਹੀ ਆ।
ਬੋਝ ਨੇ ਇਹ ਤਾਂ। ਹੈਂ, ਹੁਣ ਮੇਰਾ ਮੁੰਡਾ ਪਹਿਲਾਂ ਇਹਨਾਂ ਨੂੰ ਪਾਲੂਗਾ, ਪੜ੍ਹਾਊਗਾ, ਫੇਰ ਇਹਨਾਂ ਦਾ ਵਿਆਹ ਕਰਕੇ ਤੋਰ ਦੂਗਾ। ਮੇਰਾ ਪੁੱਤ ਤਾਂ ਰਹਿ ਗਿਆ ਨਾ ਕੱਲੇ ਦਾ ਕੱਲਾ। ਪਰ ਤੂੰ ਕਹਿੰਨੀ ਆ ਮੁੰਡੇ ਆ।
ਤੁਸੀਂ ਪਤਾ ਨਹੀਂ ਇਹ ਗੱਲ ਕਿੱਡੀ
ਕੱਲ ਨੂੰ ਨੇ ਜਾਣੀਆਂ ਉੱਠ ਕੇ ਕੋਈ ਪੁੱਠਾ ਕੰਮ ਕਰਤਾ ਤੇ ਸਾਰੀ ਉਮਰ ਦਾ ਮੇਰੇ ਮੁੰਡੇ ਨੂੰ ਕਲੰਕ ਲੱਗ ਜੂਗਾ। ਅੱਜ ਕੱਲ ਤੂੰ ਸੁਣਦੀ ਨਹੀਂ ਕੀ ਕੁਛ ਕੁੜੀਆਂ ਕਰਦੀਆਂ ਨੇ? ਇਸ ਕਰਕੇ ਤੂੰ ਨਾ ਆਪਦੇ ਭਰਾ ਭਰਜਾਈ ਕੋਲ ਜਾ ਸ਼ਾਮ ਨੂੰ, ਉਹਨਾਂ ਦੇ ਨਾਲ ਵੀ ਗੱਲ ਕਰ ਲਾ, ਸਲਾਹ ਕਰ ਲਾ ਉਹਨਾਂ ਦੇ ਨਾਲ ਵੀ।
ਮੰਮੀ, ਸਲਾਹ ਕੀ ਕਰਨੀ ਹੈ ਮੰਮੀ? ਮੈਂ ਉਹ ਕਰਨੀ ਨਹੀਂ ਦੇਣਾ। ਆ ਜਾਣ ਦੋ ਗੋਲਡੀ ਨੂੰ ਵੀ, ਕੋਈ ਗੱਲ ਨਹੀਂ, ਉਹਨੂੰ ਵੀ ਪੁੱਛ ਲੈਨੀ ਆ ਮੈਂ ਵੀ ਜੇ ਤੇਰੀ ਸਲਾਹ ਹੈਗੀ ਆ ਤਾਂ ਫੇਰ ਤੂੰ ਕਰ ਲੈ।
ਤੇ ਮੇਰੇ ਪੁੱਤ ਦੀ ਤਾਂ ਸਲਾਹ ਮੇਰੇ ਨਾਲ ਹੀ ਹੋਊਗੀ।
ਐਵੇਂ ਹੀ ਉਹ ਤੁਸੀਂ ਉਹਨੂੰ ਪੁੱਛਿਆ?
ਨਾ ਉਹ ਮੇਰੀ ਗੱਲ ਕਿੱਦਾਂ ਮੁੱਕਰੂਗਾ? ਮੇਰਾ ਪੁੱਤ ਆ ਉਹ, ਤੇਰੇ ਤੋਂ ਪਹਿਲਾਂ ਉਹ ਮੇਰਾ ਵਾ। ਮੈਂ ਉਹਨੂੰ ਜੰਮਿਆ ਏ, ਪਾਲਿਆ ਏ, ਵਿਆਹ ਕੀਤਾ ਉਹਦਾ, ਮੈਂ ਉਹਦੀ ਮਾਂ ਵਾਂ। ਉਹ ਮੇਰੀ ਗੱਲ ਮੰਨੂਗਾ, ਤੇਰੀ ਨਹੀਂ ਸੁਣਨੀ ਉਹਨੇ।
ਕੋਈ ਨਹੀਂ ਮੰਮੀ, ਦੇਖ ਲੈਣੀ ਆ ਫਿਰ ਮੈਂ, ਕੋਈ ਨਹੀਂ।
ਦੇਖ ਲਈ ਫਿਰ ਤੂੰ।
ਹਾਂ।
ਮੈਂ ਤਾਂ ਉਹਦਾ ਕਰੂੰਗੀ।
ਵਿਆਹ ਤਾਂ ਮੈਂ ਹੋਣ ਨਹੀਂ ਦਿੰਦੀ, ਵਿਆਹ ਨਹੀਂ ਮੈਂ ਹੋਣ ਦਿੰਦੀ। ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਰਦਿਆਂ ਨੂੰ? ਦੋ ਮੇਰੇ ਧੀਆਂ ਵਾ, ਤੁਸੀਂ ਫੇਰ ਮੇਰੇ ਸਿਰ ਤੇ ਲਿਆ ਕੇ ਬਿਠਾ ਦੋਗੇ ਉਹਨਾਂ ਨੂੰ।
ਤੇ ਮੈਂ ਤੇਰੀਆਂ ਧੀਆਂ ਨੂੰ ਕੀ ਕਰਾਂ? ਮੈਨੂੰ ਤੇਰੀਆਂ ਧੀਆਂ ਦਾ ਠੇਕਾ ਥੋੜਾ ਏ, ਮੈਨੂੰ ਤਾਂ ਮੇਰਾ ਪੋਤਾ ਚਾਹੀਦਾ ਹੈ, ਬਸ।
ਜੇ ਪੁੱਤ ਉੱਥੋਂ ਵੀ ਨਾ ਮਿਲਿਆ?
ਮਿਲ ਜਾਣਾ ਉੱਥੋਂ ਮੈਨੂੰ, ਉੱਥੋਂ ਮੈਨੂੰ ਮਿਲ ਜਾਣਾ, ਮੈਨੂੰ ਪਤਾ।
ਫੇਰ? ਜੇ ਆਹੀ ਕੁਝ ਤੁਹਾਡੇ ਧੀਆਂ ਨਾਲ ਅਗਲਾ ਕਰੇ, ਫੇਰ ਤੁਸੀਂ ਜਰ ਲਓਗੇ ਜੇ ਤੁਹਾਡੇ ਜਵਾਈ ਦੂਜਾ ਵਿਆਹ ਕਰੇ?
ਮੇਰੀਆਂ ਧੀਆਂ ਨੇ ਨਾ ਉਹਨਾਂ ਨੂੰ ਪੋਤੇ ਦਿੱਤੇ ਹੋਏ ਆ, ਤੇਰੇ ਵਾਂਗੂ ਧੀਆਂ ਜੰਮ ਜੰਮ ਕੇ ਨਹੀਂ ਦਿੱਤੀਆਂ।
ਹਾਂ।
ਮੇਰੀਆਂ ਧੀਆਂ ਤੱਕ ਨਹੀਂ ਪਹੁੰਚਣ ਦੀ ਲੋੜ। ਬਾਹੋਂ ਫੜ ਕੇ ਮੈਂ ਹੁਣੇ ਬਾਹੋਂ ਫੜ ਕੇ ਹੁਣੇ ਬਾਹਰ ਕੱਢੂੰਗੀ।
ਫੇਰ ਮੈਂ ਨਹੀਂ ਕਿਸੇ ਦੀ ਧੀ। ਮੈਂ ਨਹੀਂ ਕਿਸੇ ਦੀ ਧੀ।
ਮੈਂ ਸਗੋਂ ਪਿਆਰ ਨਾਲ ਗੱਲ ਕਰਦੀ ਪਈ ਆ, ਉਲਟਾ ਮੇਰੇ ਸਿਰ ਤੇ ਚੜੀ ਜਾਂਦੀ ਆ।
ਜਿਹੜਾ ਕੁਛ ਮਰਜ਼ੀ ਕਰ ਲਓ, ਵਿਆਹ ਨਹੀਂ ਮੈਂ ਹੋਣ ਦਿੰਦੀ।
ਹਾਂ, ਹੋਣ ਨਹੀਂ ਦਿੰਦੀ।
ਹਾਂ, ਧੀਆਂ ਮੇਰੇ ਹੋ ਗਈਆਂ ਤੇ ਇਹ ਥੋੜੀ ਆ ਤੁਸੀਂ ਵਿਆਹ ਕਰਨਾ ਵਾ।
ਤੈਨੂੰ ਮੈਂ ਤੈਨੂੰ ਕਰਕੇ ਦਿਖਾਉਂਗੀ ਵਿਆਹ।
ਹਾਂ, ਵਿਆਹ ਕਰ ਲਿਆ।
ਮੈਂ ਹੁਣੇ ਬੋਰੀ ਬਿਸਤਰਾ ਚਕਾ ਕੇ ਕੱਢ ਦੇਣਾ ਘਰੋਂ ਬਾਹਰ, ਸਣੇ ਤੇਰੀਆਂ ਧੀਆਂ ਨੂੰ ਵੀ।
ਜਾਓ ਤੁਸੀਂ ਕਰੋ ਜਿਹੜਾ ਕੁਛ ਕਰਨਾ।
ਮੇਰੇ ਸਿਰ ਤੇ ਚੜਦੀ ਆ। ਆ ਲੈਣ ਦੇ ਗੋਲਡੀ ਨੂੰ, ਮੈਂ ਵੀ ਤਾਂ ਉਹਦਾ ਵਿਆਹ ਕਰਕੇ ਦਿਖਾਉਂਗੀ। ਦੇਖਦੀ ਆ ਮੈਂ ਇਹ ਕੀ ਕਰਦੀ ਆ, ਵੱਡੀ ਚਾਤਰ।
ਹੈ ਕਿ ਮੈਂ ਵਿਆਹ ਕਰ ਦੂਗੀ ਮੰਮੀ ਦੂਜਾ ਵਿਆਹ? ਹੈ ਮੈਨੂੰ ਤਾਂ ਹੀ ਕਹਿਤਾ ਵੀ ਤੂੰ ਚਲੀ ਜਾ ਪੇਕੇ, ਝੱਟ ਦੇ ਨੇ ਕਹਿਤਾ। ਦੱਸ, ਜੇ ਮੇਰੇ ਦੋ ਕੁੜੀਆਂ ਹੋ ਗਈਆਂ ਤਾਂ ਇਹਦਾ ਮਤਲਬ ਇਹ ਥੋੜੀ ਤੂੰ ਦੂਜਾ ਵਿਆਹ ਕਰ ਦੇਂਗੀ। ਆਪਦੀ ਧੀਆਂ ਦਾ ਕਰਕੇ ਦਿਖਾ, ਤੈਨੂੰ ਪਤਾ ਲੱਗੇ। ਹੈਂ ਤੂੰ ਮੈਨੂੰ ਕਹਿਤਾ, ਮੈਂ ਤਾਂ ਨਹੀਂ ਹੁਣ ਪੇਕੇ ਵੀ ਨਹੀਂ ਜਾਣਾ ਮੈਂ। ਇਹਦਾ ਖੱਚਰੀ ਦਾ ਕੀ ਪਤਾ ਹੈ ਜਿਹਦਾ ਮਗਰੋਂ ਲਿਆਵੇ। ਮੈਂ ਤਾਂ ਹੁਣ ਕਿਤੇ ਨਹੀਂ ਜਾਣਾ ਹੈਗਾ, ਇੱਥੇ ਹੀ ਰਹੂੰਗੀ। ਮੈਂ ਦੇਖਦੀ ਆ ਕਿਵੇਂ ਕਰਦੀ ਆ ਵਿਆਹ ਦੂਜਾ, ਕਰਾ ਕੇ ਦਿਖਾਵੇ। ਮੰਮੀ ਮੰਮੀ ਕਰਦੀ ਆ ਸਾਰਾ ਦਿਨ, ਮੈਂ ਸਾਰਾ ਕੰਮ ਕਰਦੀ ਆ, ਜਵਾਕਾਂ ਨੂੰ ਸਾਂਭਦੀ ਆ, ਨਾਲੇ ਮੈਂ ਘਰ ਦਾ ਕੰਮ ਕਰਦੀ ਆ, ਕਿਤੇ ਇੱਕ ਟੱਕਾ ਨਹੀਂ ਤੋੜਿਆ ਇਹਨੇ, ਫੇਰ ਵੀ ਮੈਨੂੰ ਬੋਲੀ ਜਾਂਦੀ ਰਹਿੰਦੀ ਆ। ਹੈਂ ਕਰਕੇ ਦਿਖਾਵੇ ਦੂਜਾ ਵਿਆਹ, ਕਰਾਊਂ ਮੈਂ।